ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸਾਨਾਂ ਦੇ ਪੱਖ ਤੋਂ ਕੀ ਵੱਡੀ ਅਲਰਟ ਜਾਂ ਚੇਤਾਵਨੀ ਜਾਰੀ ਹੋਈਆਂ ਨੇ, ਕਿਉਂਕਿ ਹੁਣ ਪੰਜਾਬ ਦੇ ਵਿੱਚ ਮੌਸਮ ਕਾਫੀ ਜ਼ਿਆਦਾ ਬਦਲ ਚੁੱਕਿਆ ਹੈ। ਗਰਮੀ ਦਾ ਮਾਹੌਲ ਜਿਸ ਤਰੀਕੇ ਨਾਲ ਬਣ ਰਿਹਾ ਤਾਂ ਪ੍ਰੀ ਮੌਨਸੂਨ ਗਤੀਵਿਧੀਆਂ ਪੰਜਾਬ ਨੂੰ ਹੁਣ ਆਉਂਦੇ ਦਿਨਾਂ ਵਿੱਚ ਤੰਗ ਕਰਦੀਆਂ ਦਿਖਾਈ ਦੇ ਸਕਦੀਆਂ ਨੇ, ਜਿਨ੍ਹਾਂ ਦੇ ਵਿੱਚ ਗਰਜ ਚਮਕ ਦੇ ਹਾਲਾਤ ਸਾਨੂੰ ਅਕਸਰ ਦੇਖਣ ਨੂੰ ਮਿਲਦੇ ਨੇ। ਕੀ ਅੱਜ ਰਾਤ ਪੰਜਾਬ ਦੇ ਉੱਪਰ ਕੋਈ ਅਜਿਹੀ ਹਲਚਲ ਹੁੰਦੀ ਦਿਖਾਈ ਦੇ ਰਹੀ ਹੈ ਜਾਂ ਨਹੀਂ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਸ਼ੇਅਰ ਕਰਾਂਗੇ। ਤੁਹਾਡੇ ਇਲਾਕੇ ਦੇ ਮੌਸਮ ਦੇ ਬਾਰੇ ਵੀ ਦੱਸਾਂਗੇ। ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਮੌਸਮ ਦੀ ਜਾਣਕਾਰੀ ਸਹਿਤ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ, ਤਾਂ ਕਿ ਤੁਸੀਂ ਸਾਨੂੰ ਸਾਨੂੰ ਪਤਾ ਲੱਗ ਸਕੇ ਤੁਸੀਂ ਸਾਨੂੰ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਦੇਖ ਰਹੇ ਹੋ, ਤਾਂ ਕਿ ਤੁਹਾਨੂੰ ਅਸੀਂ ਉਸ ਤਰੀਕੇ ਨਾਲ ਜਾਣਕਾਰੀ ਪਹੁੰਚਦੀ ਕਰ ਸਕੀਏ। ਤੇ ਚੈਨਲ ਤੇ ਨਵੇਂ ਹੋ ਤਾਂ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਰਹੇ। ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਪੰਜਾਬ ਦਾ ਮੌਸਮ ਸਾਫ਼ ਹੈ। ਪਹਾੜੀ ਖੇਤਰਾਂ ਵਿੱਚ ਅਤੇ ਪੱਛਮੀ ਹਿੱਸੇ ਵਿੱਚ ਹਲਕੇ ਦਰਮਿਆਨੀ ਬੱਦਲਵਾਈਆਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਨੇ, ਜਿਨ੍ਹਾਂ ਦਾ ਅਸਰ ਕੋਈ ਬਹੁਤ ਵੱਡਾ ਨਹੀਂ ਹੈ, ਕੋਈ ਬਹੁਤ ਵੱਡੀ ਹਲਚਲ ਨਹੀਂ ਹੈ, ਅਤੇ ਜਿਸ ਦੇ ਕਾਰਨ ਪੰਜਾਬ ਦੇ ਬਹੁਤੇ ਇਲਾਕਿਆਂ ਦੇ ਵਿਚਕਾਰ ਅੱਜ ਰਾਤ ਮੌਸਮ ਸਾਫ਼ ਹੀ ਬਣਿਆ ਰਹੇਗਾ। ਤਾਪਮਾਨ ਦਿਨ ਦੇ ਹੁਣ ਪੈਂਤੀ ਡਿਗਰੀ ਪਾਰ ਕਰ ਚੁੱਕੇ ਨੇ, ਤਪਸ਼ ਲੱਗਣੀ ਸ਼ੁਰੂ ਹੋ ਚੁੱਕੀ ਹੈ ਸਰੀਰ ਦੇ ਉੱਪਰ। ਜੇ ਕਹਿ ਦਈਏ ਆਪਾਂ ਵੀ ਜਿਹੜਾ ਗਰਮੀ ਦਾ ਇੱਕ ਮਾਹੌਲ ਹੁੰਦਾ ਜਿਹਦੇ ਨਾਲ ਥੋੜ੍ਹੀ ਬਹੁਤੀ ਖੜ੍ਹਨਾ ਵੀ ਮੁਸ਼ਕਲ ਹੋ ਜਾਂਦਾ ਗਰਮੀ ਵਿੱਚ, ਉਹ ਮਾਹੌਲ ਹੁਣ ਬਣਨਾ ਸ਼ੁਰੂ ਹੋ ਚੁੱਕਿਆ ਅਤੇ ਉਸ ਦੇ ਮੱਦੇਨਜ਼ਰ ਰਾਤ ਦੇ ਸਮੇਂ ਵੀ ਹੁਣ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਗਰਮੀ ਦਾ ਮਾਹੌਲ ਬਣਨਾ ਸ਼ੁਰੂ ਹੋ ਚੁੱਕਿਆ ਅਤੇ ਜਿਸ ਦੇ ਕਾਰਨ ਵਜੋਂ ਰਾਤ ਦੇ ਤਾਪਮਾਨ ਵੀ ਵੀਹ ਡਿਗਰੀ ਦੇ ਪਾਰ ਪੰਜਾਬ ਦੇ ਹੁਣ ਜਾਣੇ ਸ਼ੁਰੂ ਹੋ ਚੁੱਕੇ ਨੇ। ਅਗਰ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਹਾਲਾਤ ਹੁਣ ਲਗਾਤਾਰ ਇਸੇ ਤਰੀਕੇ ਨਾਲ ਵਿਗੜਦੇ ਹੋਏ ਦਿਖਾਈ ਦੇਣਗੇ, ਤਾਪਮਾਨ ਵੱਧਦੇ ਹੋਏ ਦਿਖਾਈ ਦੇਣਗੇ। ਉਮੀਦ ਇਹੀ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਗਰਮੀ ਦਾ ਮਾਹੌਲ ਹੀ ਬਣਿਆ ਰਹੇਗਾ ਤੇ ਜਿਸ ਦੇ ਕਾਰਨ ਪੰਜਾਬ ਵਿੱਚ ਹੁਣ ਸਾਨੂੰ ਜ਼ਿਆਦਾਤਰ ਰਾਤ ਦੇ ਤਾਪਮਾਨ ਵੀ ਵੀਹ ਬਾਈ ਡਿਗਰੀ ਤੱਕ ਦੇਖਣ ਨੂੰ ਮਿਲਣਗੇ। ਅੱਜ ਰਾਤ ਵੀ ਇਸੇ ਤਰੀਕੇ ਦਾ ਮਾਹੌਲ ਬਣਿਆ ਰਹੇਗਾ। ਮੀਂਹ ਦੀ ਸੰਭਾਵਨਾ ਪੰਜਾਬ ਦੇ ਵਿੱਚ ਹੁਣ ਅੱਜ ਰਾਤ ਨਾ ਮਾਤਰ ਦੇ ਬਰਾਬਰ ਹੈ। ਹਵਾ ਪੱਛਮ ਦਿਸ਼ਾ ਤੋਂ ਚੱਲੇਗੀ, ਪਰ ਹੁਣ ਜਿਹੜੀ ਪੱਛਮੀ ਹਵਾ ਦੇ ਨਾਲ ਠੰਡ ਹੁੰਦੀ ਸੀ ਉਹ ਹੋਣੀ ਹੁਣ ਬੰਦ ਹੋ ਗਈ ਹੈ। ਹੁਣ ਠੰਡ ਦਾ ਅਹਿਸਾਸ ਘਟਣਾ ਸ਼ੁਰੂ ਹੋ ਚੁੱਕਿਆ ਹੈ, ਜਿਸ ਦੇ ਕਾਰਨ ਹੁਣ ਰਾਤਾਂ ਨੂੰ ਵੀ ਥੋੜ੍ਹੀ ਬਹੁਤੀ ਜ਼ਿਆਦਾ ਗਰਮੈਸ਼ ਹੁੰਦੀ ਦਿਖਾਈ ਦੇ ਰਹੀ ਹੈ। ਤੇ ਬਾਕੀ ਅਪਡੇਟ ਜਿਹੜੀਆਂ ਨੇ ਮੌਸਮ ਦੀ ਉਹ ਲਗਾਤਾਰ ਤੁਹਾਡੇ ਤੱਕ ਪਹੁੰਚਦੇ ਕਰਦੇ ਰਵਾਂਗੇ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਮੌਸਮ ਦੀ ਜਿਹੜੀ ਅਗਲੀ ਜਾਣਕਾਰੀਆਂ ਹੋਵੇ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।